ਮਿਸਟਰ kuldeepsinghgargaj, ਜਿਹੜੇ ਕਿ ਜਥੇਦਾਰ ਨੇ, ਹਨੇਰੇ ਸਵੇਰੇ ਚ ਬਣਾਏ ਸੀ, ਜਿਹੜੇ ਕਿ ਚੋਰੀ ਬਣਾਏ ਸੀ, ਪਾਰਡਨ ਮਾਈ ਲੈਂਗੁਏਜ, ਮੈਂ ਗੱਲ ਕਹਿ ਰਿਹਾ, ਅਕਾਲ ਤਖ਼ਤ ਸਾਹਿਬ ਦੇ ਜਿਹੜੇ ਵੇਲੇ ਕਦੇ ਕੋਈ ਨਹੀਂ ਕਰਦਾ, ਇਹਨਾਂ ਨੇ ਉਸ ਵੇਲੇ ਕੀਤਾ ਸੀ ਕਿ ਡਰਦੇ ਸੀ, ਮੇਰੇ ਖਿਆਲ ਡਰਦੇ ਹੀ ਹੋਣੇ ਆ, ਤਾਂ ਹੀ ਚੋਰੀ ਬਣਾਇਆ। ਉਹਦਾ ਇੱਕ ਨਵਾਂ ਫਰਮਾਨ ਆਇਆ ਜਾਂ ਸਲਾਹ ਦਿੱਤੀ ਹੋ ਸਕਦੀ, ਕਹਿ ਸਕਦੇ ਆਪਾਂ। ਉਹਨੇ ਇਹ ਗੱਲ ਕਹੀ ਹੈ ਕਿ ਜਿਹੜੇ ਸਿੱਖ ਪਰਿਵਾਰ ਨੇ ਉਹ ਤਿੰਨ ਜਾਂ ਚਾਰ ਬੱਚੇ ਪੈਦਾ ਕਰਨ। ਬੜੀ ਵਧੀਆ ਗੱਲ ਕੀਤੀ ਹੈ, ਉਹਨੇ ਤਾਂ ਕਹਿ ਹੀ ਦਿੱਤਾ ਤੈਨੂੰ ਲੋਕ ਫੋਲੋ ਕਰਨਗੇ। ਸੌਰੀ ਜੀ, ਮੈਂ ਤੈਨੂੰ ਕਹਿ ਰਿਹਾ, ਅਕਾਲ ਤਖ਼ਤ ਸਾਹਿਬ ਨਾਲ ਮੇਰਾ ਕੋਈ ਗੱਲ ਨਹੀਂ ਹੈ, ਉਹਦੀ ਰਿਸਪੈਕਟ ਉਵੇਂ ਹੀ ਹੈ। ਇਹ ਬੰਦਾ ਉਹ ਤੇ ਬਿਠਾਇਆ ਗਿਆ, ਜਿਵੇਂ ਰਣਜੀਤ ਸਿੰਘ ਕਹਿੰਦਾ ਇਹ ਨੌਕਰ ਹੈ ਜੀ, ਜੋ ਉੱਥੋਂ ਕਹੇਗਾ ਕਿ ਉਹ ਫਰਮਾਨ ਸ਼ਾਹੀ ਫਰਮਾਨ ਹੈ, ਨਹੀਂ, ਪਹਿਲਾਂ ਆਪਦੀ ਆਥੈਂਟਿਸਿਟੀ ਪ੍ਰੂਵ ਕਰੋ that you are authorized to sit there ਤੇ ਇਹ ਹੁਕਮਨਾਮੇ ਜਾਰੀ ਕਰ ਸਕਦੇ ਹੋ। ਚੋਰੀ ਪੈ ਕੇ ਹੁਕਮਨਾਮੇ ਨਹੀਂ ਹੁੰਦੇ। ਉਹਨੇ ਇਹ ਸਲਾਹ ਦਿੱਤੀ ਹੈ ਵੀ ਤਿੰਨ ਤੋਂ ਚਾਰ ਬੱਚੇ ਪੈਦਾ ਕਰੋ। ਅੱਜ ਕੱਲ੍ਹ ਕਿਉਂਕਿ ਉੱਥੇ ਆਬਾਦੀ ਸਿੱਖਾਂ ਦੀ ਘਟ ਰਹੀ ਹੈ ਪੰਜਾਬ ਦੇ ਵਿੱਚ, ਲੋਕੀ ਕਹਿੰਦੇ ਜੀ ਬਾਹਰ ਜਾ ਰਹੇ ਆ। ਬਾਹਰ ਜੇ ਜਾ ਰਹੇ ਆ, ਤੁਸੀਂ ਭਾਈ ਸਾਹਿਬ ਸਰਕਾਰਾਂ ਨੂੰ ਕਹੋ ਕਿ ਉੱਥੇ ਨੌਕਰੀ ਪੈਦਾ ਕਰੋ, ਬੱਚਾ ਬਾਹਰ ਜਾਣ ਦੀ ਸੋਚੇ ਹੀ ਨਾ।